ਪਟਿਆਲਾ ਨਾਭਾ ਦੇ ਇੱਕ ਸਰਕਾਰੀ ਕਾਲਜ ਵਿੱਚ ਬੀਏ ਪਹਿਲੇ ਸਾਲ ਦੀ ਵਿਦਿਆਰਥਣ ਦੇ ਨਾਲ ਸਮੂਹਿਕ ਬਲਾਤਕਾਰ ਦਾ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਸੀ। ਇਸ ਘਟਨਾ ਨੂੰ ਦੇ ਕਮਰੇ ਵਿੱਚ ਹੀ ਅੰਜਾਮ ਦਿੱਤਾ ਗਿਆ। ਉੱਥੇ ਹੀ ਪੁਲਿਸ ਵਿਦਿਆਰਥਣ ਦੀ ਸ਼ਿਕਾਇਤ ਤੇ ਤਿੰਨ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਸੀ ਤੇ ਪੁਲਿਸ ਨੇ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ।
ਗੈਂਗ ਰੇਪ ਹੋਇਆ ਸੀ, ਉਸ 'ਚੋਂ ਦੋ ਮੁਜਰਮ ਤਾਂ ਗ੍ਰਿਫਤਾਰ ਕਰ ਸੀ, ਇੱਕ ਜਿਹੜਾ ਹੈਗਾ ਫਰਾਰ ਸੀ, ਤੇ ਹੁਣ ਫਰਦਰ ਕਦੋਂ ਗ੍ਰਿਫਤਾਰੀ ਹੋਈ ਹੈ ਉਸ ਦੀ?
ਜਿਹੜਾ ਤੀਜਾ ਦੋਸ਼ੀ ਰਹਿੰਦਾ ਸੀਗਾ ਜੀ ਇਹਦੇ ਵਿੱਚ, ਹੈਰੀ ਪੁੱਤਰ ਭਰਪੂਰ ਸਿੰਘ ਵਾਸੀ ਪਿੰਡ ਬਿੜਵਾਲ, ਥਾਣਾ ਸਦਰ ਨਾਭਾ, ਉਹਨੂੰ ਵੀ ਅੱਜ ਅਸੀਂ ਜਿਹੜਾ ਹੈਗਾ ਇੱਥੋਂ ਅਰੈਸਟ ਕਰ ਲਿਆ। ਅਰੈਸਟ ਕਰਕੇ ਉਹ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ। ਕੱਲ੍ਹ ਉਹਨੂੰ ਅਦਾਲਤ ਵਿੱਚ, ਮਾਨਯੋਗ ਅਦਾਲਤ ਵਿੱਚ ਉਹਨੂੰ ਪੇਸ਼ ਕੀਤਾ ਜਾਊਗਾ ਤੇ ਮਾਨਯੋਗ ਅਦਾਲਤ ਪਾਸੋਂ ਦੋਸ਼ੀ ਦਾ ਰਿਮਾਂਡ ਲੈ ਕੇ ਫਰਦਰ ਜਿਹੜੀ ਹੈਗੀ ਹੋਰ ਡੂੰਘਾਈ ਨਾਲ ਉਹ ਤੋਂ ਜਿਹੜੀ ਹੈਗੀ ਤਫਤੀਸ਼ ਕੀਤੀ ਜਾਊਗੀ, ਪੁੱਛਗਿੱਛ ਕੀਤੀ ਜਾਊਗੀ।
ਇਹਦਾ ਕੀ ਰੋਲ ਸੀਗਾ ਜੀ ਉਸ ਕੇਸ 'ਚ?
ਇਹ ਵੀ ਤੀਜਾ ਦੋਸ਼ੀ ਹੈ ਜੀ ਔਰ ਇਹਨੇ ਵੀ ਜਿਹੜਾ ਹੈਗਾ ਇਹ ਘਿਨਾਉਣੀ ਹਰਕਤ ਦੇ ਵਿੱਚ ਇਹ ਵੀ ਸ਼ਾਮਲ ਹੈ। ਇਹਨੇ ਵੀ ਜਿਹੜਾ ਹੈਗਾ ਲੜਕੀ ਨਾਲ ਗਲਤ ਜਿਹੜਾ ਕੰਮ ਕੀਤਾ।
ਜਿਹੜੇ ਦੋ ਸੀ, ਤੁਸੀਂ ਪੁਲਿਸ ਰਿਮਾਂਡ ਲਿਆ, ਪੁਲਿਸ ਰਿਮਾਂਡ 'ਚ ਕੀ ਸਾਹਮਣੇ ਆਇਆ ਸੀ?
ਪੁਲਿਸ ਰਿਮਾਂਡ ਦੇ ਵਿੱਚ ਉਹਨਾਂ ਨੇ ਆਪਣਾ ਕਨਫੈਸ਼ਨ ਕੀਤਾ, ਫਰਦ ਇੰਕਸ਼ਾਫ ਅਸੀਂ ਲਿਖਿਆ ਉਹਨਾਂ ਦਾ। ਉਹਨਾਂ ਨੇ ਦੱਸਿਆ ਵੀ ਕਿੱਦਾਂ ਕਿੱਦਾਂ ਉਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਤੇ ਕੀ ਕੀ ਕਿਸੇ ਦਾ ਕੀ ਕੀ ਦੋਸ਼ੀ ਦਾ ਕਿਹੜਾ ਕਿਹੜਾ ਕੀ ਕੀ ਰੋਲ ਰਿਹਾ, ਸਾਰਾ ਕੁਝ ਉਹਨਾਂ ਨੇ ਜਿਹੜਾ ਹੈਗਾ ਸਾਨੂੰ ਦੱਸਿਆ।
ਤੇ ਕਾਲਜ 'ਚ ਕਿਵੇਂ ਐਂਟਰ ਹੋ ਗਏ ਸੀ, ਜਦੋਂ ਕਿ ਪ੍ਰਿੰਸੀਪਲ ਦਾ ਆਫਿਸ ਆ ਨੀਚੇ, ਉੱਪਰ ਕਿਵੇਂ ਚਲੇ ਗਏ ਆਊਟਸਾਈਡਰ?
ਆਊਟਸਾਈਡਰ ਉਹਨਾਂ ਦੇ ਕਹਿਣ ਮੁਤਾਬਕ ਜੀ ਉਹ ਪਹਿਲਾਂ ਵੀ ਉੱਥੇ ਕਾਲਜ ਦੇ ਵਿੱਚ ਮਤਲਬ ਜਾਂਦੇ ਆਉਂਦੇ ਰਹਿੰਦੇ ਨੇ। ਜਿਹੜੇ ਸਿਕਿਉਰਿਟੀ ਵਾਲੇ ਨੇ ਕੋਈ ਮਤਲਬ ਉਹਨਾਂ ਵੱਲੋਂ ਕੋਈ ਪ੍ਰੋਪਰ ਜਿਹੜੀ ਹੈਗੀ ਹੈ ਚੈਕਿੰਗ ਨਹੀਂ ਕੀਤੀ ਗਈ। ਵੈਸੇ ਵੀ ਜੀ ਕਹਿੰਦੇ ਸਾਨੂੰ ਰੋਕ ਟੋਕ ਕੋਈ ਹੈ ਨਹੀਂ ਸੀ, ਜੇ ਰੋਕਦਾ ਵੀ ਸੀ ਕੋਈ ਸਿਕਿਉਰਿਟੀ ਵਾਲਾ ਤਾਂ ਅਸੀਂ ਕੋਈ ਆਨਾ ਬਹਾਨਾ ਲਾ ਕੇ ਅਕਸਰ ਉੱਥੇ ਚਲੇ ਜਾਂਦੇ ਸੀ ਕਾਲਜ ਦੇ ਵਿੱਚ।
ਜਿਹੜੇ ਦੋ ਦੂਸਰੇ ਨੇ ਜੀ ਉਹ
ਜੇਲ੍ਹ ਭੇਜਤੇ?
ਹਾਂਜੀ, ਉਹ ਉਹਨਾਂ ਦਾ ਅੱਜ ਜਿਹੜਾ ਹੈਗਾ ਰਿਮਾਂਡ, ਪੁਲਿਸ ਰਿਮਾਂਡ ਖਤਮ ਹੋ ਗਿਆ ਸੀ। ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀ ਉਹਨਾਂ ਨੂੰ। ਮਾਨਯੋਗ ਅਦਾਲਤ ਪਾਸੋਂ ਜਿਹੜੀ ਉਹਨਾਂ ਦੇ ਫਰਦਰ ਰਿਮਾਂਡ ਦੀ ਜਿਹੜੀ ਮੰਗ ਕੀਤੀ ਗਈ ਸੀ, ਪਰ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਜਿਹੜਾ ਹੈਗਾ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਭੇਜ ਦਿੱਤਾ।
ਇਸ 'ਚ ਜਿਹੜੇ ਤਿੰਨ ਸੀ, ਤਿੰਨ ਦੇ ਤਿੰਨੇ ਹੋ ਗਏ?
ਹਾਂਜੀ, ਤਿੰਨੋਂ ਦੋਸ਼ੀ ਸੀਗੇ ਇਹਦੇ ਵਿੱਚ ਤੇ ਤਿੰਨਾਂ ਨੂੰ ਅਸੀਂ ਜਿਹੜਾ ਹੈਗਾ ਅਰੈਸਟ ਕਰ ਲਿਆ ਤੇ ਬਾਕੀ ਇਹਦੇ ਵਿੱਚ ਫਰਦਰ ਕੋਈ ਹੋਰ ਅਰੈਸਟ ਤਾਂ ਪੈਂਡਿੰਗ ਨਹੀਂ ਹੈਗੀ, ਪਰ ਇਹਦੀ ਤਫਤੀਸ਼ ਅਸੀਂ ਫਿਰ ਵੀ ਅੱਗੇ ਜਿਹੜੀ ਹੈਗੀ ਰਹਿੰਦੀ ਆ, ਉਹ ਅਸੀਂ ਡੂੰਘਾਈ ਨਾਲ ਕਰਾਂਗੇ ਤਫਤੀਸ਼।
ਕਿਹੜੀ ਕਿਹੜੀ ਧਾਰਾ ਦੇ ਤਹਿਤ ਹੋਇਆ ਸੀਗਾ ਜੀ ਇਹ?
ਇਹਦੇ ਵਿੱਚ ਅਸੀਂ ਪਹਿਲੇ ਬਿਆਨ ਤੇ, ਇਨੀਸ਼ੀਅਲ ਸਟੇਟਮੈਂਟ ਤੇ 376 ਡੀ ਆਈਪੀਸੀ ਤੇ 506 ਆਈਪੀਸੀ 'ਚ ਮੁਕੱਦਮਾ ਦਰਜ ਕੀਤਾ ਸੀਗਾ। ਉਸ ਤੋਂ ਬਾਅਦ ਜਦੋਂ ਦੋਸ਼ੀਆਂ ਦੀ ਅਰੈਸਟ ਹੋਈ ਤੇ ਲੜਕੀ ਦੇ ਫਾਦਰ ਨੇ ਦੱਸਿਆ ਕਿ ਜਿਹੜੇ ਹੈਗੇ ਅਸੀਂ ਸ਼ਡਿਊਲ ਕਾਸਟ ਤੋਂ ਬਿਲੋਂਗ ਕਰਦੇ ਹਾਂ ਤੇ ਜਿਹੜੇ ਦੋਸ਼ੀ ਨੇ ਉਹ ਸ਼ਡਿਊਲ ਕਾਸਟ ਤੋਂ ਜਾਂ ਕਿਸੇ ਹੋਰ ਸ਼ਡਿਊਲ ਟਰਾਈਬ ਤੋਂ ਬਿਲੋਂਗ ਨਹੀਂ ਕਰਦੇ ਹੈਗੇ, ਤਾਂ ਉਹ ਸ਼ਡਿਊਲ ਕਾਸਟ ਤੇ ਸ਼ਡਿਊਲ ਟਰਾਈਬ ਜਿਹੜਾ ਐਕਟ ਹੈਗਾ, ਪ੍ਰੀਵੈਂਸ਼ਨ ਆਫ ਐਟਰੋਸਿਟੀਜ਼ ਐਕਟ ਹੈਗਾ, ਉਹਦੇ ਅਕੋਰਡਿੰਗ ਅਸੀਂ ਐਸਸੀ ਐਸਟੀ ਐਕਟ ਦਾ ਵੀ ਵਾਧਾ ਕੀਤਾ ਉਹਦੇ ਵਿੱਚ।